ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਗੱਲ ਕਰਦੇ ਹਾਂ ਦਾ ਪੰਜਾਬ, ਸਾਡਾ ਪੰਜਾਬ ਤੇ ਮਾਨਪੁਰ TV ਵਾਲਿਆਂ ਦੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੀ ਭੈਣ ਦੇ ਬੇਟੇ ਦਾ ਵਿਆਹ ਆ, ਜਾਣੀ ਕਿ ਉਹਨਾਂ ਦੇ ਭਣੇਵੇਂ ਦਾ, ਤੇ ਉਹ ਸਾਰੇ ਜਣੇ ਹੀ ਤੇਲ ਦੇ ਉੱਪਰ ਗਏ ਸੀ। ਤੇ ਲੋਕਾਂ ਨੇ ਬਹੁਤ ਸਾਰੇ ਸਵਾਲ ਕੀਤੇ ਕਮੈਂਟਾਂ ਦੇ ਵਿੱਚ ਕਿ ਉਹ ਜਿਹੜੇ ਨੇ ਉਹ ਵੱਡੇ ਮਾਮੇ ਦੀ ਇੱਜ਼ਤ ਜ਼ਿਆਦਾ ਕਰਦੇ ਨੇ ਤੇ ਛੋਟੇ ਮਾਮੇ ਦੀ ਘੱਟ, ਕਿਉਂਕਿ ਦਾ ਪੰਜਾਬ ਵਾਲੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਗਏ, ਜਿਸ ਤਰ੍ਹਾਂ ਕਿ ਰਸਤੇ ਦੇ ਵਿੱਚ ਭੰਗੜੇ ਵਗੈਰਾ ਪਾਉਂਦੇ ਬਹੁਤ ਚਾਅ ਦੇ ਨਾਲ ਗਏ ਤੇ ਸਾਰੀਆਂ ਉਹਨਾਂ ਦੀਆਂ ਭੂਆ ਵੀ ਉਹਨਾਂ ਦੇ ਨਾਲ ਸੀ। ਤੇ ਜਿਹੜੇ ਮਾਨਪੁਰ TV ਵਾਲੇ ਸੀ ਉਹ ਇਕੱਲੇ ਗਏ। ਤਾਂ ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਲੋਕਾਂ ਨੂੰ ਕਿ ਮਤਲਬ ਜਿਹੜਾ ਹੈ ਕਿ ਉਹ ਜ਼ਿਆਦਾ ਚਾਅ ਕਰਦੇ ਆ ਉਹਨਾਂ ਦਾ ਤੇ ਉਹਨਾਂ ਦਾ ਚਾਅ ਘੱਟ ਕਰਦੇ ਆ। ਇਹ ਹੁਣ ਲੋਕਾਂ ਨੂੰ ਤਾਂ ਲੱਗਦਾ ਹੈ ਕਿਉਂਕਿ ਦਾ ਪੰਜਾਬ ਵਾਲੇ ਤੇ ਮਾਨਪੁਰ TV ਵਾਲੇ ਪਹਿਲਾਂ ਇਕੱਠੇ ਵੀਡੀਓ ਵੀ ਬਣਾਉਂਦੇ ਸੀ ਤੇ ਇੱਕ ਦੂਜੇ ਦੇ ਘਰ ਕਾਫੀ ਆਉਣ ਜਾਣ ਵੀ ਸੀ। ਤੇ ਹੁਣ ਕਾਫੀ ਸਾਲਾਂ ਤੋਂ ਉਹ ਨਾ ਤਾਂ ਇਕੱਠੇ ਵੀਡੀਓ ਬਣਾਉਂਦੇ ਨੇ ਤੇ ਨਾ ਹੀ ਇੱਕ ਦੂਜੇ ਵੱਲ ਜਾਂਦੇ ਤੇ ਨਾ ਹੀ ਇਕੱਠਿਆਂ ਦੀ ਕਦੇ ਕੋਈ ਉਹਨਾਂ ਦੀ ਵੀਡੀਓ ਦੇਖੀ ਆ। ਤੇ ਹੁਣ ਜੇ ਕੋਈ ਵੀ ਉਹਨਾਂ ਦੇ ਪ੍ਰੋਗਰਾਮ ਹੁੰਦਾ ਹੈ ਰਿਸ਼ਤੇਦਾਰਾਂ ਦੇ ਵਿੱਚ, ਤਾਂ ਵੀ ਉਹ ਵੱਖਰੇ ਵੱਖਰੇ ਹੀ ਜਾਂਦੇ ਆ। ਤਾਂ ਇਸੇ ਕਰਕੇ ਹੀ ਲੋਕਾਂ ਨੇ ਉਹਨਾਂ ਨੂੰ ਕਮੈਂਟ ਵੀ ਕੀਤੇ ਤੇ ਇਹ ਸਾਰੇ ਕਮੈਂਟ ਉਹਨਾਂ ਦੀ ਭੂਆ ਦੇ ਬੇਟੇ ਦੇ ਚੈਨਲ ਦੇ ਉੱਪਰ ਆਏ ਸੀ। ਤੇ ਫਿਰ ਉਹਨਾਂ ਦੀ ਭੂਆ ਨੇ ਵੀ ਵੀਡੀਓ ਪਾ ਕੇ ਕਿਹਾ ਹੈ ਕਿ ਮੇਰੇ ਦੋਵੇਂ ਭਰਾ ਮੇਰੇ ਲਈ ਇੱਕ ਆ, ਅਸੀਂ ਦੋਨਾਂ ਦਾ ਹੀ ਪੂਰਾ ਚਾਅ ਸਤਿਕਾਰ ਕੀਤਾ ਹੈ, ਪੂਰੀ ਇੱਜ਼ਤ ਕੀਤੀ ਹੈ। ਬਸ ਇਹ ਗੱਲ ਆ ਕਿ ਉਹ ਦੋਨੋਂ ਵੱਖਰੇ ਵੱਖਰੇ ਆਏ ਸੀ ਤੇ ਤੁਸੀਂ ਖੁਸ਼ੀ ਦੇ ਮਾਹੌਲ ਵਿੱਚ ਸਾਰਿਆਂ ਨੂੰ ਕਿਹਾ ਹੈ ਕਿ ਇੱਦਾਂ ਦੇ ਕਮੈਂਟ ਨਾ ਕਰੋ, ਤੇ ਜਦੋਂ ਅਸੀਂ ਕਮੈਂਟ ਪੜ੍ਹਦੇ ਹਾਂ ਤਾਂ ਸਾਡਾ ਦਿਲ ਦੁਖਦਾ ਹੈ। ਤੇ ਬਾਕੀ ਸਾਡੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ, ਸਾਡੇ ਲਈ ਸਾਰੇ ਇੱਕ ਬਰਾਬਰ ਨੇ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।